ਸਤਿ ਸ੍ਰੀ ਅਕਾਲ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ ਜੀ। ਹੁਣ ਚੱਲੇ ਆ ਮੋਟਰ ਤੇ, ਖੇਤ ਵਾਹ ਕੇ ਆਉਣੇ ਆ ਤਵੀਆਂ ਨਾਲ। ਤੇ ਆਓ ਤੁਹਾਨੂੰ ਵੀ ਜੁੜੇ ਰਹੋ। ਤੇ ਵਾਹ ਵੂਹ ਕੇ ਦੁਪਹਿਰ ਬਾਅਦ ਜਾਵਾਂਗੇ ਜੇ ਕਿਤੇ ਸ਼ਹਿਰ ਜਾਣਾ ਪਿਆ। ਬਾਕੀ ਲਵ you. ਚੱਲਦੇ ਆ, ਹੁਣ ਖੇਤ ਤਿਆਰ ਕਰਦੇ ਆ ਜਾ ਕੇ। ਹਾਂਜੀ ਦੋਸਤੋ, ਜਾ ਰਹੇ ਹਾਂ ਮੋਟਰ ਤੇ ਨੂੰ, ਲਾਉਣੇ ਆ ਜਾ ਕੇ ਤਵੀਆਂ ਨਾਲ ਦੋ ਹੋਰ ਲਾਉਣੇ ਆ, ਫਿਰ ਛਿੱਟਾ ਮਾਰ ਕੇ ਰੂਟਾਵੀਟਰ, ਫਿਰ ਹਲ ਮਾਰਾਂਗੇ, ਫਿਰ ਸਾਗਾ ਮਾਰ ਦਾਂਗੇ। ਓਕੇ, ਲਵ you. ਐਨ ਚੱਲਿਆ ਪਿਆ ਸਮਾਨ, ਚੱਲ ਪਿਆ ਚਾਚੇ ਦਾ, ਹਨੇਰੀ ਲਿਆ ਦਾਂਗੇ। ਹੋਰ ਦੱਸੋ ਗੱਲਬਾਤ, ਜਿਗਰ ਦੇ ਟੋਟੇ ਆ। ਹਾਂਜੀ, ਤਵੀਆਂ ਪਾ ਲੀਆਂ ਆਪਾਂ ਤੇ ਵਾਹਾਂਗੇ ਹੁਣ ਖੇਤ। ਹੋਰ ਦੱਸੋ ਜਿਗਰ ਦੇ ਟੋਟੇ ਓ, ਚੱਕ ਦੇਂਗੇ, ਚੱਕ ਦੇਂਗੇ, ਚੱਕ ਦੇਂਗੇ। ਆ ਚੌਥੀ ਕਿੱਲੀ 'ਚ ਪਾਈਆਂ ਵੀਆਂ ਨੇ ਤਵੀਆਂ ਭਤੀਜ, ਐਨ ਪਾੜ ਪਾਈ ਪਈ ਆ, ਬਹੁਤ ਵਧੀਆ ਵਾਹੀ ਹੋ ਰਹੀ ਹੈ। ਤੇ ਲੱਗਿਆ ਪਿਆ ਬਸ 50 ਕੁ ਮਿੰਟ ਦੇ ਵਿੱਚ ਫਾਈਨਲ ਕਰ ਦਾਂਗੇ ਦੋਏ ਖੇਤ। ਫਿਰ ਛਿੱਟਾ ਮਾਰ ਕੇ ਫਿਰ ਰੂਟਾਵੀਟਰ ਮਾਰ ਦਾਂਗੇ, ਫਿਰ ਹਲ ਮਾਰ ਕੇ ਇੱਕ ਵਾਰ ਸਾਗਾ ਮਾਰ ਦਾਂਗੇ ਡਬਲ, ਕਿਉਂਕਿ ਐਤਕੀਂ ਝੋਨੇ ਨੇ ਅਕਲ ਲਿਆਤੀ ਯਾਰ। ਅੱਗੇ ਕਾਹਲੀ ਕਾਹਲੀ ਦੇ ਵਿੱਚ ਗੌਰ ਨਹੀਂ ਕਰਦੇ, ਐਤਕੀਂ ਐਨ ਗੌਰ ਨਾਲ ਟਕਾਈ ਨਾਲ ਕਣਕ ਬੀਜਣੀ ਹੈਗੀ ਆ। ਟਾਈਮ ਚਾਹੇ ਇੱਕ ਦਿਨ ਵੱਧ ਲੱਗ ਜਾਵੇ, ਕੋਈ ਚੱਕਰ ਨਹੀਂ ਹੈਗਾ। ਲਵ you ਆ। ਅਰਜਨ ਨੇ ਹਨੇਰੀ ਲਿਆਂਦੀ ਪਈ ਆ ਪਾੜ 'ਚ, ਚੌਥੇ ਟਾਪ ਲੋ 'ਚ ਚੱਲ ਰਿਹਾ ਏ, ਭੋਰਾ ਨਹੀਂ ਦਬ ਰਿਹਾ, ਤਾਂ ਹੀ ਚਾਚੇ ਦੀ ਪਹਿਲੀ ਪਸੰਦ ਅਰਜਨ। ਹਾਂਜੀ ਦੋਸਤੋ, ਆਹ ਦੇਖੋ ਬਗਲੇ ਫਿਰ ਰਹੇ ਨੇ ਖੇਤਾਂ 'ਚ, ਹੈਂ, ਘੁੱਗੀਆਂ ਗਟਾਰਾਂ। ਸਵੇਰੇ 6 ਵਜੇ ਆਇਆ ਤੀ, ਕਰਤੀ ਤਿਆਰ ਆਹ। ਹੁਣ ਛਿੱਟਾ ਮਾਰ ਕੇ ਹੈਰੋਂ ਕੱਢਤੀ, ਛਿੱਟਾ ਮਾਰ ਕੇ ਫੇਰ ਰੂਟਾਵੀਟਰ ਮਾਰਾਂਗੇ। ਤੇ ਇੱਕ ਜਿਹੜਾ ਨਾ ਘਾਰੇ ਪਏ ਪਏ ਨੇ, ਲਾਈਵ 'ਚ ਤੁਸੀਂ ਦੇਖਿਆ ਹੀ ਹੋਣਾ ਜਾਂ ਲਾਈਵ ਹੋਇਆ ਸੀ, ਜਿੱਥੇ ਘਾਰੇ ਪਏ ਪਏ ਨੇ ਉੱਥੇ ਹੁਣ ਕਰਾਹ ਨਾਲ ਤਿੰਨ ਚਾਰ ਕਰਾਹ ਗੇਰਦੇ ਆ, ਫਿਰ ਭੇਜਦੇ ਆ ਉਹਨਾਂ ਨੂੰ ਡਾਈ ਚੁਕਾ ਕੇ ਘਰ ਤੋਂ, ਛਿੱਟਾ ਮਾਰ ਦੇਣਗੇ। ਫਿਰ ਰੂਟਾਵੀਟਰ ਮਾਰ ਦੂੰਗਾ ਇੱਕ ਵਾਰ, ਫਿਰ ਪੋਲੇ ਪੋਲੇ ਹਲ ਮਾਰ ਕੇ ਇੰਨੇ ਇੰਨੇ ਕੁ, ਫਿਰ ਸਾਗਾ ਮਾਰ ਦਾਂਗੇ। ਦੋ ਤਾਂ ਕਿੱਲੇ ਨੇ, ਬਾਕੀ ਆ ਜੀਰੀ ਵੱਢਾਂਗੇ ਆਪਾਂ 4 ਦਿਨ ਤੱਕ। ਤੇ ਜਿਹੜੀ ਦੂਈ ਮੋਟਰ ਆ ਉੱਧਰ, ਜਿੱਥੇ ਜੀਰੀ ਐਤਕੀਂ ਖਰਾਬ ਹੋ ਗਿਆ ਸੀ ਝੋਨਾ 8 ਕਿੱਲੇ, ਤੇ ਉੱਥੇ ਰੌਣੀ ਚੱਲ ਰਹੀ ਆ, 4 ਕੁ ਕਿੱਲੇ ਰਹਿ ਗਏ ਰੌਣੀ ਕਰਨ ਤੋਂ। ਜੇ ਲਾਈਟ ਵਧੀਆ ਆ ਗਈ, ਕੱਲ੍ਹ ਤੱਕ ਰੌਣੀ ਹੋ ਜੂਗੀ ਉੱਥੇ। ਉਹ ਬੀਜੀ ਜਾਊਗੀ ਕਣਕ ਆਪਣੀ 14-15 ਅਕਤੂਬਰ ਦੇ ਨੇੜੇ ਤੇੜੇ, 15 ਅਕਤੂਬਰ ਹੋ ਜਵੇ ਚਾਹੇ 17 ਅਕਤੂਬਰ ਹੋ ਜਵੇ, ਕਿਉਂਕਿ ਡਾਕਰ ਆ ਥੋੜ੍ਹੀ ਜਿਹੀ ਜ਼ਮੀਨ ਉੱਥੇ, ਭੱਸੀ ਵੀ ਆ, ਇਸ ਕਰਕੇ ਉੱਥੇ ਥੋੜ੍ਹਾ ਜਿਹਾ ਵੱਤ ਆਉਣ ਨੂੰ ਟਾਈਮ ਲੱਗ ਜਾਂਦਾ ਹੈ। ਚਲੋ ਹੁਣ ਚੱਲਦੇ ਹਾਂ ਘਰ ਨੂੰ, ਕਰਾਹ ਪਾਉਣੇ ਆ ਜਾ ਕੇ। Love you. ਪਰ ਇੱਕ ਗੱਲ ਹੈਗੀ ਆ, ਡੈਕਾਂ ਦਾ ਨਜ਼ਾਰਾ ਵੀ ਆ, ਟਰੈਕਟਰ ਦੇ ਡੈਕ ਲੱਗੇ ਦਾ ਐਨ ਜੀ ਲੱਗਿਆ ਰਹਿੰਦਾ ਬੰਦੇ ਦਾ, ਐਨ ਸਾਊਂਡ ਨਾਲ ਡਾਊਂ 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 ਹੁੰਦੀ ਆ। ਚੱਲਦੇ ਆ ਜੀ ਹੁਣ ਪਿੰਡ ਨੂੰ, ਜੁੜੇ ਰਹੋ ਮਿੱਤਰੋ। ਹਾਂਜੀ ਦੋਸਤੋ, ਜ਼ਮੀਨ ਤਿਆਰ ਆ ਆਪਣੀ ਤੇ ਹੁਣ ਮੈਂ ਰੋਟੀ ਖਾਣ ਆਇਆ ਘਰੇ, ਨਹਾ ਧੋ ਕੇ ਹੁਣੇ ਆਇਆ ਤੀ ਘਰ। ਹੁਣ ਰੋਟੀ ਖਾਂਦੇ ਆ। ਰੋਟੀ ਖਾ ਕੇ ਮਾੜਾ ਜਿਹਾ ਜਾ ਕੇ ਆਉਣਾ ਕਿਤੇ 5-10 ਕਿਲੋਮੀਟਰ, ਫਿਰ ਆ ਕੇ ਰੂਟਾਵੀਟਰ ਪਾ ਕੇ ਕਣਕ ਦਾ ਉਹਨਾਂ ਨੇ ਛਿੱਟਾ ਮਾਰ ਦੇਣਾ ਹੈ। ਹੁਣ ਫਿਰ ਆਪਾਂ ਰੂਟਾਵੀਟਰ ਮਾਰ ਦੇਣਾ ਹੈ ਉਹਦੇ ਪਰ ਆ ਕੇ, 3 ਕੁ ਵਜੇ ਤੋਂ ਮਾਰ ਦਾਂਗੇ ਤੇ ਬਰਸੀਨ ਵਾਲੀ ਜਗ੍ਹਾ ਤਿਆਰ ਕਰਨੀ ਆ। ਹੁਣ ਰੋਟੀ ਖਾਣ ਲੱਗੇ ਆ, ਦੇਖ ਲਓ 10:30 ਹੋ ਗਏ। ਤੇ ਟਿੰਮੀ ਪਈ ਆ ਆਰਾਮ ਨਾਲ, ਦੇਖ ਲਓ ਭਾਈ, ਤੁਸੀਂ ਕਹਿਣੇ ਹੁੰਦੇ ਚਾਚੀ ਟਿੰਮੀ ਨਹੀਂ ਦਿਖਾਉਂਦਾ। ਹਾਂਜੀ ਦੋਸਤੋ, ਆ ਜਾਓ ਰੋਟੀ ਖਿਲਾ ਦਈਏ ਤੁਹਾਨੂੰ। ਹੁਣ ਖਾਣਾ ਖਾ ਕੇ ਚੱਲਦੇ ਆ ਫਿਰ ਆਪਾਂ, ਫਿਰ 3 ਵਜੇ ਤੋਂ ਰੂਟਾਵੀਟਰ ਮਾਰਾਂਗੇ। ਹੁਣ ਠੀਕ ਹੋ? ਲਵ you ਆ ਯਾਰ। ਤੇ ਇਹਨੂੰ ਬਟਨ ਵਾਲੀ ਘੰਟੀ ਜ਼ਰੂਰ ਦੱਬ ਲਿਆ ਕਰੋ ਤਾਂ ਜੋ ਹਰੇਕ ਨੋਟੀਫਿਕੇਸ਼ਨ ਬਲੌਗ ਤੁਹਾਡੇ ਤੱਕ ਪਹੁੰਚ ਸਕੇ। ਓਕੇ। ਆਜੋ, ਤੋਰੀਆਂ ਬਣਾਈਆਂ ਨੇ, ਤੋਰੀਆਂ ਨਾਲ ਖਿਲਾ ਦਈਏ ਰੋਟੀ ਤੁਹਾਨੂੰ। ਹਾਂਜੀ, ਜੂਸ ਬਣਾਉਣ ਲੱਗ ਗਿਆ ਸੀ, ਆਜੋ ਪਿਲਾ ਦਈਏ ਤੁਹਾਨੂੰ ਭਾਈ। ਤੇ ਉਹ ਜਾਣ ਵਾਲਾ ਤਾਂ ਫਿਰ ਮੈਂ ਕੈਂਸਲ ਕਰਤਾ ਸ਼ਹਿਰ ਵਾਲਾ, ਕਿਉਂਕਿ ਹੁਣ ਚਾਹ ਆਪਾਂ ਜੂਸ ਪੀ ਕੇ ਘੰਟੇ ਕੁ ਤੱਕ ਫਿਰ ਜਾਣਾ ਖੇਤਾਂ 'ਚ। ਮੈਂ ਕਿਹਾ ਚਲੋ ਫਾਈਨਲ ਕਰ ਦਈਏ ਜਿਹੜੇ 2.5 ਕਿੱਲੇ 2 ਕਿੱਲੇ ਕਣਕ ਦੇ ਆਪਾਂ ਬੀਜਣੇ ਨੇ ਤੇ ਬਰਸੀਨ ਵਾਲਾ ਥਾਂ ਤਿਆਰ ਕਰਨਾ ਏ। ਓਕੇ, ਫਿਰ ਚੱਲਦੇ ਆਂ ਖੇਤ ਨੂੰ। ਆਜੋ ਜੀ। ਹਾਂਜੀ, ਵਧੀਆ ਬਣਿਆ, ਟੇਸਟ ਕਰਕੇ ਦੇਖਿਆ, ਆਜੋ ਪਿਲਾ ਦਈਏ। ਹਾਂਜੀ ਦੋਸਤੋ, ਮੋਟਰ ਤੇ ਚੱਲੇ ਆ। ਕਣਕ ਦਾ ਆਪਾਂ ਛਿੱਟਾ ਮਾਰਤਾ ਤੀ, ਰੂਟਾਵੀਟਰ ਮਾਰਤਾ, ਹੁਣ ਹਲ ਫੇਰ ਕੇ ਸੁਹਾਗਾ ਮਾਰ ਦਾਂਗੇ। ਉਹ ਠੀਕ ਹੋ ਮੇਰੇ ਜਿਗਰ ਦੇ ਟੋਟਿਓ? ਅੱਜ ਫਿਰ ਮੈਂ ਕਿਤੇ ਗਿਆ ਨਹੀਂ ਹੈਗਾ, ਮੈਂ ਕਿਹਾ ਚੱਲ ਆਹੀ ਤਿਆਰ ਕਰ ਲਈਏ ਯਾਰ। ਤੇ ਇੱਕ ਆ ਬਰਸੀਨ ਵਾਲਾ ਵਾਹ ਕੇ ਤਿਆਰ ਕਰਨਾ ਸੀ, ਉਹ ਕਰਕੇ ਫਿਰ ਬਰਸੀਨ ਵਾਲਾ ਵਾਹੁਣੇ ਆ ਥਾਂ। ਮੈਂ ਵਾਹੁਣੇ। ਕਹਿੰਦਾ ਅਰਜਨ ਬੈਲੀ ਨੀ ਰੇ, ਮੇਰੀ ਦੇਣੀਆਂ ਤੈਨੂੰ ਟਿਊਸ਼ਨਾਂ ਜਿਹੜੀਆਂ ਚਾਚੇ ਨੇ ਦੇਣੀਆਂ।
ਚੱਲ ਚੱਲ ਪੁੱਤਰਾ, ਚੱਲ ਬਈ, ਚੱਲ ਬਈ ਓਏ, ਚੱਲ ਵੀ ਅਰਜਨ ਪੁੱਤਰਾ, ਲਿਆ ਦੇ ਨੇਰੀਆਂ। ਹੋਰ ਦੱਸੋ ਭਾਈ, ਠੀਕ ਹੋ? ਜਿਗਰ ਦੇ ਟੋਟਿਓ, ਲਵ you ਓਏ, ਲਵ you ਆ ਮੇਰੇ ਜਿਗਰ ਦੇ ਟੋਟਿਆਂ। ਚੱਲ ਰਿਹਾ ਵੇ ਅਰਜਨ ਰੇ। ਹਾਂਜੀ ਦੋਸਤੋ, ਖੇਤ ਤਿਆਰ ਨੇ ਆਪਣੇ ਤੇ ਹਲ ਮਾਰਤੇ ਇਹਦੇ ਵਿੱਚ, ਬਸ ਹੁਣ ਸੁਹਾਗਾ ਹੀ ਮਾਰਨਾ ਏ। ਸੁਹਾਗਾ ਮਾਰ ਕੇ ਬਸ ਵੱਟਾਂ ਪਾ ਦਾਂਗੇ। ਉਰੇ ਸੁਹਾਗਾ ਮਾਰ ਕੇ ਫਿਰ ਉਹ ਬਰਸੀਨ ਵਾਲਾ ਅੱਧਾ ਕਿੱਲਾ ਤਿਆਰ ਕਰਨਾ ਹੈਗਾ ਏ। ਦੇਖੋ ਕਿਵੇਂ ਬਗਲੇ ਫਿਰ ਰਹੇ ਨੇ। ਇੱਕ ਗੱਲ ਤਾਂ ਹੈਗੀ ਆ, ਖੇਤੀ ਵਰਗੀ ਕੋਈ ਵੀ ਮਤਲਬ ਚੀਜ਼ ਨਹੀਂ ਹੈਗੀ। ਮਤਲਬ ਖੇਤਾਂ 'ਚ ਜੀ ਲੱਗਦਾ ਹੈ ਯਾਰ, ਹੈਂ, ਨਾ ਬੰਦੇ ਦਾ ਦਿਮਾਗ ਆਲੇ ਦੁਆਲੇ ਭਟਕਦਾ ਏ। ਇਸ ਕਰਕੇ ਨੌਜਵਾਨੋ, ਖੇਤੀ ਵੀ ਜ਼ਰੂਰ ਕਰਿਆ ਕਰੋ। ਜਿਹੜੇ ਕਾਲਜ 'ਚ ਪੜ੍ਹਦੇ ਨੇ, ਆਵਦੇ ਮਾਂ ਬਾਪ ਦਾ ਸਾਥ ਦਿਆ ਕਰੋ ਖੇਤੀ 'ਚ। ਖੇਤੀ ਵਰਗਾ ਤਾਂ ਕੋਈ ਕਿੱਤਾ ਹੀ ਨਹੀਂ ਹੈਗਾ ਯਾਰ, ਨਾਲੇ ਆਪਦਾ ਘਰ ਦਾ ਕੰਮ ਹੈ। ਲਵ you ਓਏ ਜਿਗਰ ਦੇ ਟੋਟਿਓ। ਉਹ ਹਾਂ ਭਾਈ, ਬਾਹਰ ਵਾਲਿਓ, NRIਓ, America, Canada, Australia, New Zealand, Italy ਵਾਲਿਓ, ਦੁਬਈ ਵਾਲਿਓ, ਕਹਿੰਦੇ ਹੁੰਦੇ ਆ ਚਾਚਾ ਖੇਤ 'ਚ ਨਹੀਂ ਜਾਂਦਾ। ਲੈ ਦੇਖ ਲਓ ਭਾਈ, ਤੁਹਾਨੂੰ ਖੇਤ ਦਿਖਾ ਤੇ। ਹਾਂਜੀ ਦੋਸਤੋ, ਜ਼ਮੀਨ ਐਨ ਬਣ ਗਈ ਰੂਟਾਵੀਟਰ ਨਾਲ, ਇੱਕ ਇੱਕ ਵਾਰੇ ਵਾਹੀ ਆ ਨਾਲੇ ਦੇਖ ਲਓ, ਐਨ ਗੱਲ ਬਣ ਗਈ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਹੋ? ਇੱਧਰ ਨੂੰ ਕਰ ਲਾ ਕੈਮਰਾ। ਤੇ ਕਣਕ ਬੀਜਤੀ ਆਪਾਂ, ਸਵੇਰੇ ਵੱਟਾਂ ਪਾ ਦਾਂਗੇ। ਆ ਹੁਣ ਬਰਸੀਨ ਵਾਲਾ ਥਾਂ ਤਿਆਰ ਕਰ ਰਹੇ ਹਾਂ। ਇਹਦੇ ਵਿੱਚ ਫਿਰ ਕੱਲ੍ਹ ਨੂੰ ਦਿਨੇ ਲਾਈਟ ਆ ਗਈ, ਕੱਲ੍ਹ ਨੂੰ ਪਰ ਪਰਸੋਂ ਨੂੰ ਬੀਜੀ ਜਾਊਗੀ, ਵੱਟਾਂ ਦੇ ਕੋਏ ਕੋਏ ਵੀ ਲਾਉਣੇ ਨੇ। ਹੋਰ ਦੱਸੋ, ਠੀਕ ਹੋ? ਤੇ ਅੱਜ ਆਪਾਂ ਐਂ ਕਰਨਾ, ਅੱਜ ਰਾਤ ਨੂੰ ਬਲੌਗ ਨਹੀਂ ਪਾਉਂਦੇ, ਮੇਰੀ ਸਲਾਹ ਸਵੇਰੇ ਪਾਈਏ ਤੜਕੇ 6 ਵਜੇ, ਕਿਉਂਕਿ ਕੋਈ ਦੇਖਦਾ ਤਾਂ ਹੈ ਨਹੀਂ ਰਾਤ ਨੂੰ ਯਾਰ। ਇੱਕ ਵਾਰ ਕੱਲ੍ਹ ਨੂੰ ਸਵੇਰੇ ਪਾ ਕੇ ਦੇਖ ਲੈਂਦੇ ਆ, ਜੇ ਉਹੀ ਹਾਲ ਰਿਹਾ ਫਿਰ ਉਹੀ ਰਾਤ ਵਾਲਾ ਹੀ ਸਮਾਂ ਰਹੂਗਾ। ਬਾਕੀ ਲਵ you ਮੇਰੇ ਚਾਹਣ ਵਾਲਿਆਂ ਨੂੰ, love you, love you, love you। ਓਏ ਬੜਾ ਨਜ਼ਾਰਾ ਆਉਂਦਾ ਯਾਰ ਖੇਤਾਂ 'ਚ ਆਪਦਿਆਂ 'ਚ, ਜਦ ਆਪਾਂ ਕੰਮ ਕਰਦੇ ਆਂ, ਬੰਦਾ ਬੋਰ ਨਹੀਂ ਹੁੰਦਾ ਹੈਗਾ। ਲਵ ਐਨ ਬਣ ਗਈ ਗੱਲ ਦੇਖੋ, ਹੈਂ, ਇੱਕ ਇੱਕ ਵਾਰੇ ਮਾਰਿਆ ਏ, ਇੱਕ ਇੱਕ ਵਾਰ ਨਾਲੇ ਗੱਲ। ਹੋਰ ਦੱਸੋ ਗੱਲਬਾਤ। ਅੱਜ ਵਾਲਾ ਬਲੌਗ ਸਵੇਰੇ ਤੜਕੇ 6:30 ਵਜੇ ਹੋਊਗਾ ਤੇ ਕੱਲ੍ਹ ਨੂੰ ਮਿਲਾਂਗੇ ਤੁਹਾਨੂੰ ਸ਼ਹਿਰ 'ਚ ਆਵਾਂਗੇ, ਦੇਖਦੇ ਆਂ ਕਿੱਧਰ ਜਾਇਆ ਜਾਊਗਾ। ਸਵੇਰੇ ਸਾਝਰੇ ਵੀਡੀਓ ਪਾ ਦਾਂਗੇ ਬੋਲ ਕੇ। ਬਾਕੀ ਤੁਹਾਨੂੰ ਲਵ you ਆ ਮੇਰੇ ਜਿਗਰ ਦੇ ਟੋਟਿਆਂ ਨੂੰ, ਤੁਸੀਂ ਆਵਦੇ ਚਾਚੇ ਦੀ ਇੰਨੀ ਸਪੋਰਟ ਕਰਦੇ ਹੋ। ਲਵ you, love you, ਸਾਰੇ ਸਿੰਗਰਾਂ ਨੂੰ ਵੀ ਲਵ you ਯਾਰ, ਗੁੱਸਾ ਨਾ ਕਰਿਆ ਕਰੋ, ਸਾਰੇ ਤੁਸੀਂ ਮੇਰੇ ਆਪਣੇ ਹੋ ਹੈਗੇ ਹੋ ਯਾਰ। ਲਵ। ਹੋਰ ਦੱਸੋ ਗੱਲਬਾਤ। ਗਾਣਿਆਂ ਨੇ ਵੀ ਅੱਜ ਨਜ਼ਾਰਾ ਲਿਆਤਾ। ਭਤੀਜ ਦੇ ਵੀ ਗਾਣੇ ਸੁਣੇ, ਢਿੱਲੋਂ ਦੇ, ਸੰਧੂ ਦੇ ਵੀ ਸੁਣੇ, ਨਮਾਨ ਦੇ ਵੀ ਸੁਣੇ, ਸਾਰਿਆਂ ਦੇ ਸੁਣੇ, ਪ੍ਰਦੀਪ ਪ੍ਰਦੂਪ ਉਹਨਾਂ ਦੇ ਪੁਰਾਣੇ ਨਵੇਂ ਸਾਰੇ ਗਾਣੇ ਅੱਜ ਸੁਣੇ ਨੇ ਸਾਰੇ। ਤੁਸੀਂ ਜੁਗ ਜੁਗ ਜੀਓ ਸਾਰੇ। ਤੇ ਜਿੰਨੇ ਵੀ ਮੇਰੇ ਭਤੀਜ ਭਤੀਜੀਆਂ Canada, America, Australia, New Zealand, Dubai, Italy, all world, ਜਿੱਥੇ ਜਿੱਥੇ ਜਰਮਨ ਬੈਠੇ ਹੋ, ਤੁਹਾਨੂੰ ਸਾਰਿਆਂ ਨੂੰ ਚਾਚੇ ਵੱਲੋਂ ਬਹੁਤ ਸਾਰਾ ਪਿਆਰ। ਲਵ you ਮੇਰੇ ਜਿਗਰ ਦੇ ਟੋਟਿਆਂ। ਅੱਜ ਯਾਰ ਐਨ ਸਵਾਦ ਆਇਆ ਖੇਤਾਂ 'ਚ ਕੰਮ ਕਰਨ ਦਾ ਤੇ ਖਾਧੀ ਹੋਈ ਦਾ ਵੀ ਨਜ਼ਾਰਾ ਆਇਆ। ਅੱਜ ਕੰਮ ਲਿਆਏ ਆਪਾਂ ਜਿਹੜੀ ਚੀਜ਼ ਖਾਈ ਦੀ ਆ। ਬਾਕੀ ਹੋਰ ਦੱਸੋ ਗੱਲਬਾਤ, ਠੀਕ ਹੋ? ਲਵ you ਆ ਸਾਰਿਆਂ ਨੂੰ ਯਾਰ, ਜੁਗ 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 ਜੀਓ। ਭੰਗੜਾ ਪਾਉਣ ਨੂੰ ਜੀ ਕਰ ਰਿਹਾ ਭਤੀਜਿਓ। ਹੋਰ ਦੱਸੋ ਗੱਲਬਾਤ, ਓਕੇ ਰਿਪੋਰਟ ਆ? ਲਵ you ਆ, ਲਵ। ਆਹ ਦੇਖੋ, ਐਨ ਬਣਾਤੀ ਜ਼ਮੀਨ ਐਨ ਟੋਪੋ ਟਾਪ। ਚਲੋ ਬਸ ਹੁਣ ਆਖਰੀ ਗੇੜਾ ਦੇ ਕੇ ਚੱਲਦੇ ਆਂ ਆਪਾਂ ਘਰ ਨੂੰ। ਸਭ ਚੱਲਦੇ ਆਂ ਜੀ ਘਰ ਨੂੰ। ਚੱਲ ਪਿਆ। ਹਾਂਜੀ ਦੋਸਤੋ, ਕਣਕ ਬੀਜੀ ਗਈ ਬਾਬੇ ਦੀ ਕਿਰਪਾ ਨਾਲ ਅੱਜ ਆਪਣੀ ਐਨ ਵਧੀਆ। ਤੇ ਹੁਣੇ ਘਰੇ ਆਇਆ ਹੈਗਾ, ਟਿੰਮੀ ਟੌਮ ਹੁਣੀ ਰੋਟੀਆਂ ਖਾ ਰਹੇ ਨੇ। ਤੇ ਬਲੌਗ ਤਾਂ ਹੁਣ ਆਪਾਂ ਸਵੇਰੇ ਪਾਵਾਂਗੇ ਆਹ, ਉਹ ਮੈਂ ਪਹਿਲਾਂ ਬੋਲ ਏ ਦਿੱਤਾ ਹੈਗਾ। ਹੋਰ ਦੱਸੋ ਗੱਲਬਾਤ, ਠੀਕ ਹੋ? ਤੇ ਨਾਲੇ ਸਾਰਿਆਂ ਨੂੰ ਬੇਨਤੀ ਯਾਰ, ਜਦੋਂ ਵੀ ਕਣਕ ਬੀਜਣੀ ਆ ਯਾਰ, ਮੱਥਾ ਟੇਕ ਕੇ ਫੇਰ ਸ਼ੁਰੂ ਕਰਿਆ ਕਰੋ ਜਿਹੜੀ ਵੀ ਫਸਲ ਬੀਜਣੀ ਆਪਾਂ। ਤੇ ਇੱਕ ਟਕਾਈ ਨਾਲ ਬੀਜਿਆ ਕਰੋ, ਠੀਕ ਆ ਜੀ। ਤੇ ਇੱਕ DAP ਦਾ ਕਹੀ ਜਾਂਦੇ ਨੇ ਕਿ ਡੁਪਲੀਕੇਟ ਆਉਂਦਾ ਹੈ ਭਤੀਜਿਓ, ਉਹ ਗੌਰ ਰੱਖਿਓ ਯਾਰ ਥੋੜ੍ਹੀ ਜਿਹੀ, ਠੀਕ ਆ ਨਾ। ਆਪਾਂ ਮਾੜਾ ਨਹੀਂ ਕਹਿੰਦੇ ਕਿਸੇ ਨੂੰ, ਪਰ ਕਈ ਵਾਰ ਹੋ ਜਾਂਦਾ ਏ, ਠੀਕ ਆ ਜੀ। ਇੰਨੀ ਕੁ ਗੌਰ ਰੱਖਿਆ ਕਰੋ। ਬਾਕੀ ਤੁਹਾਨੂੰ ਚਾਚੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਸਾਰਾ ਪਿਆਰ ਹੈਗਾ ਏ। ਟਿੰਮੀ ਟੌਮ ਤਾਂ ਰੋਟੀ ਚੱਕ ਕੇ ਖਾ ਲਈ ਇਹਨਾਂ ਨੇ। ਚਲੋ ਅੱਜ ਦੇ ਦਿਨ ਦਾ ਦਿਨ ਬਹੁਤ ਵਧੀਆ ਗਿਆ ਏ ਤੇ ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਵੀ ਦੱਬ ਲਿਆ ਕਰੋ ਯਾਰ। ਲਵ you.